ਲੜ ਪਏ, ਲੜ ਪਏ। ਆਉ ਉਧਰ, ਆਓ ਉਧਰ, ਉਧਰ। ਬਾਕੀ ਭੈਣ ਭਰਾ ਤੁਸੀਂ ਸਾਰੇ ਨਾਲ ਜੇ, ਤੁਸੀਂ ਸਾਡੀ ਸਪੋਰਟ ਕਰਨੀ ਆ ਤੇ ਤੁਸੀਂ ਸਪੋਰਟ ਕਰੋਗੇ ਤੇ ਅਸੀਂ ਹੋਰ ਪੰਜਾਬ ਨੂੰ entertainment.
ਤੇ ਲੋਕੀ ਵੇਖਣ। ਹਾਂ ਹਾਂ,
Hello guys, welcome to my new vlog. ਸਵਾਗਤ ਕਰਦਾ ਆਪਾਂ ਨਵੇਂ ਵਲੌਗ ਦੇ ਵਿੱਚ। ਤੇ ਹੁਣ ਆਏ ਬਾਹਰ ਅਸੀਂ ਸੈਰ ਸੂਰ ਕਰਨ ਵੈਸੇ ਹੀ।
ਤੜਕੇ ਤੜਕੇ।
ਇਧਰ ਅੰਦਰ ਤੇ ਦਿਖਣ ਨਹੀਂ ਡਿਆ ਕਿਉਂਕਿ ਧੁੱਪ ਵੱਜਣੀ ਆ, ਸਾਈਡ ਸੂਰ ਜਾਵੇ, ਉਸੇ ਵੇਲੇ ਫੋਕਸ ਕਰਦਾ ਸੂਰਜ ਤੇ। ਤੇ ਬਸ ਇਹ ਗੱਟੂ ਵੀ ਤੁਰਿਆ ਆਉਂਦਾ ਆ, ਉਹ ਦਬੇ ਦਬੇ ਪੈਰ ਵਿਚਾਰਾ। ਤੇ ਵਿਖਾ ਇਹਨੂੰ ਦੇਸੀ ਫੋਲਡ, ਵਿਖਾਓ ਦੇਸੀ ਫੋਲਡ ਕਿੱਦਾਂ ਬਣਦਾ, ਦੇਸੀ ਵਰਲਡ ਸਲਿਮੈਸਟ ਫੋਨ ਫੋਲਡ।
ਹਾਂ, ਇਹ ਵਰਲਡ ਥਿਕੈਸਟ ਫੋਨ ਫੋਲਡ।
ਆਹ ਇਹ ਲਾਰਜੈਸਟ ਫੋਨ, ਮੋਟਾ ਵੱਡਾ ਥਿਕਸ ਸਿਕਸ ਫੋਨ ਫੋਲਡ ਵਿਖਾਓ, ਵੇਖੋ ਬਣਦਾ ਹੋਣਾ ਜੀ।
ਮੈਨੂੰ ਲੱਗਦਾ ਥਿਕੈਸਟ ਥਿਕੈਸਟ। ਦੋ ਫੋਨਾਂ ਨੂੰ ਜੋੜੋ ਐ ਕਰਕੇ।
ਦੋ ਫੋਨ ਆ ਜੁੜ ਗਏ ਤੇ ਫੋਲਡ ਖੋਲੋ, ਫਿਰ ਐਰੋ ਖੋਲ ਦੋ, ਇਹ ਬਣ ਗਿਆ ਫੋਲਡ ਫੋਨ।
ਹਾਂ, ਇਹ ਹੁਣ ਦੂਰੋਂ ਲੱਗਣਾ ਹਣੀ ਇਹ ਫੋਲਡ ਫੜਿਆ। ਫਿਰ ਇਹ
ਅਜੇ ਇਦਾਂ ਬਣਾ ਸਕਦੇ ਤੁਸੀਂ, ਜਿਹੜਾ ਕੀ ਪਤਾ ਕਦੋਂ ਲੈਣਾ ਕਦੋਂ ਨਹੀਂ, ਅਜੇ ਇਦਾਂ ਹੀ ਆ। ਚਲੋ ਕੋਈ ਨਹੀਂ, ਮੈਂ ਵੀ ਸੋਚਿਆ ਮੈਂ ਚੱਲ ਬਾਹਰ ਆਏ ਆ ਤੇ ਵਲੌਗ ਨਾਲੇ ਬਣਾ ਲਈਏ ਥੋੜਾ ਬਹੁਤ। ਗੱਟੂ ਰੇ ਗੱਟੂ, ਆ ਗੱਟੂ ਵੀ ਆ ਗਿਆ ਜੀ। ਕਿੱਧਰ ਆਇਆ? ਫੇਰ ਵੇਲੇ ਚੱਕੜ ਚ ਵੜਦਾ ਜਾਂਦਾ ਜੀ। ਚਿੱਕੜ ਚ ਕਿੱਧਰ ਵੜ ਚੱਲਿਆ ਵਾਂ? ਚਿੱਕੜ ਚ ਵੜਦਾ ਜਾਂਦਾ। ਆਹ ਫਸਲਾਂ ਫਸਲਾਂ ਵਿਖਾਈਆਂ ਨੀ, ਡਿੱਗੀਆਂ ਪਈਆਂ। ਚਲੋ ਠੀਕ ਹੈ। ਉਹ ਜੀ ਮਿੱਤਰੋ, ਸਾਗ ਵਾਲਾ ਵੀਰ ਵੀ ਆ ਗਿਆ ਜੀ। ਸਾਗ ਲੈ ਲਓ ਸਾਗ, ਕਿਉਂਕਿ ਸਾਗ ਹੁਣ ਸਿਆਲ ਮਤਲਬ ਵੀ ਸਾਗ ਹੀ ਚੱਲਣੇ ਆ। ਸਾਗ, ਗੋਂਗਲੂ, ਇਹੋ ਦੋ ਆਈਟਮਾਂ ਚੱਲਣੀਆਂ ਜਿਨ੍ਹਾਂ ਨੇ ਮਤਲਬ ਵੀ ਹੁਣ ਇੱਕ ਨਾ ਬਣਾਉਣ ਤੇ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਕੱਢ ਦਿਆ ਕਰਨੇ ਸਾਗ ਨੇ ਵੀ। ਮਤਲਬ ਵੀ ਇੱਕ ਨਾ ਬਣਾਤਾ ਦੋ ਤਿੰਨ ਦਿਨ ਗਏ। ਵੈਸੇ ਵਧੀਆ ਸਿਆਲ ਦੀ ਸਬਜ਼ੀਆਂ ਬਹੁਤ ਵਧੀਆ ਲੱਗਦੀਆਂ ਮੈਨੂੰ। ਲੋ ਜੀ, ਸੋ ਗਾਇਸ ਚੈੱਕ ਕਰੋ, ਇੱਧਰ ਅੰਕਲ ਜਾਂਦਾ ਉੱਤੇ ਸੂਰਜ ਕਿੰਨਾ ਲੱਗਣ ਦੀ ਵੱਖਰੀ ਸਿੰਦਰੀ ਜੀ ਬਣੀ ਪਈ ਇਹਨਾਂ ਦੀ। ਸੋ ਗਾਇਸ ਬੱਚੇ ਚੈੱਕ ਕਰੋ ਖੇਡਣ ਦੇ, ਲਾਸ਼ ਹੁਣ ਵੀ ਜੀ ਖੇਡਣ ਦੇ, ਪਕੜਮ ਪਕੜਾਈ। ਇੰਦਰ ਆਉਂਦਾ ਇੱਧਰ। ਹੁਣ ਆ ਗਿਆ ਮੈਂ ਘਰੇ, ਇੰਦਰ ਨੂੰ ਬਾਹਰ ਖਿਲਾ ਰਿਹਾ। ਮੈਂ ਜੈਕਟ ਲਾ ਲਾਂ, ਜੈਕਟ ਲਾ ਕੇ ਟੀ-ਸ਼ਰਟ ਚੇਂਜ ਕਰ ਲਾਂ, ਕਿਉਂਕਿ ਜੈਕਟ ਮੈਂ ਅਸਲ 'ਚ ਪਾਈ ਤਾਂ ਕਰਕੇ ਟੀ-ਸ਼ਰਟ ਨਾ ਟਾਈਟ ਹੀ ਆ ਤੇ ਬੁਰੀ ਲੱਗਦੀ ਸੀ। ਤੇ ਜੈਕਟ ਪਾ ਲਈ, ਮੈਂ ਕਿਹਾ ਬੁਰੇ ਜਿਹੇ ਲੱਗੀ ਦਾ, ਲੋਕਾਂ ਆਖਣਾ ਇਹਨੂੰ ਠੰਡ ਲੱਗਣੀ ਡੈ ਪਈ, ਤਾਂ ਕਰਕੇ ਹੁਣ ਇਕੱਲੀ ਟੀ-ਸ਼ਰਟ ਹੀ ਬਦਲ ਲੈਂਦੇ ਆਪਾਂ, ਜੈਕਟ ਲਾ ਦਿੰਦੇ ਆ।
ਟੀ-ਸ਼ਰਟ ਤੇ ਨਹੀਂ ਮੈਂ ਚੇਂਜ ਕੀਤੀ, ਪਰ ਜੈਕਟ ਲਾ ਕੇ ਸ਼ਰਟ ਕੱਲੀ ਪਾ ਲਈ ਹੈ। ਤੇ ਮੈਂ ਚਲੋ ਇਹੋ ਇਹੋ ਪਾ ਨਿਕਲੀ, ਸ਼ਰਟ ਹੀ ਪਾ ਲੈਂਦੇ ਆ। ਤੇ ਗੱਟੂ ਉਹ ਸੌਣ ਡੇ ਸਾਈਡ ਤੇ। ਸੋ ਗਾਇਸ ਚੈੱਕ ਕਰੋ। ਓ ਓਏ,
ਦੋ ਭਾਈ ਦੋਨੋਂ ਤਾਂ ਭਾਈ।
ਦੋ ਭਾਈ ਦੋਨੋਂ ਤਬਾਹੀ, ਇਹ ਦੇਖੋ।
ਉਹ ਸੀਨ ਪੈ ਗਿਆ ਇਹਨਾਂ ਦਾ।
ਹੋਰ ਕੋਈ ਨਹੀਂ ਆਉਂਦਾ?
ਮਾਰਾ ਤੁਹਾਨੂੰ ਕੋ। ਹਾਂਜੀ।
ਹੋਰ ਨਹੀਂ ਗਾਣਾ ਆਉਂਦਾ ਕੋਈ?
ਨੱਚੂਦੀ।
ਚੱਲ ਨੱਚ। ਹੂੰ, ਇਹ ਕਿਦਾਂ ਨੱਚਣੀ, ਲੱਤਾਂ ਹਿਲਾਉਂਦੀ ਨਹੀਂ।
ਚੱਕ ਨਾ ਤੂੰ ਮਰ ਆਦਾ ਨਾ ਲਾਈ ਦਵਾ।
ਕਿਹੜਾ?
ਚੱਕ ਦੇ ਨਾ ਤੂੰ ਮਰ ਤੂੰ ਮਰ।
ਤੂੰ ਮਰ।
ਉਹ ਸੰਕ ਸੰਕ ਦਾ ਗਾਣਾ
ਅੱਛਾ, ਸੌਂਕਣ ਸੌਂਕਣੇ ਫਿਲਮ ਦਾ ਗਾਣਾ
ਥੱਲੇ ਰੋਟੀ ਨਾ ਪਈ ਆ, ਪੈਰਾਂ ਥੱਲੇ ਪਈ ਨਹੀਂ।
ਚੱਕ ਦੇ ਨਾ ਤੂੰ ਮਰ ਤੂੰ ਮਰ।
ਆ ਗਿਆ, ਆ ਗਿਆ ਹੀ ਪੁਲਿਸ ਆਵੇ। ਗਾਇਸ ਹੁਣ ਬੈਠੇ ਆ ਅੰਕਲ ਕੋਲ। ਅੰਕਲ ਕਿਹੜਾ ਆਪਣਾ ਇੱਕੋ ਹੀ ਇਧਰ ਅੰਕਲ ਡਾਕਟਰ ਆ ਬੈਠਾ ਇੰਦਰ, ਤਾਂ ਉਹ ਬੈਠਾ ਵਾ ਹੁਸਨ।
ਤੇ ਉਹ ਸ਼ਨੀਵਾਰ ਦੀ ਜਿਹੜੀ ਹੁੰਦੀ ਨਾ, ਉਹ ਹੁਣ ਮੈਂ ਇੱਧਰ ਸ਼ਿਫਟ ਕਰਤੀ ਨਾ। ਹੁਣ ਸ਼ਨੀਵਾਰ ਜਾਊਂਗਾ, ਸ਼ਨੀਵਾਰ ਪੂਰਾ ਦਿਨ ਮੇਰਾ।
ਅੱਛਾ,
ਇਸ ਕਰਕੇ ਕਹਿਣ ਡਿਆ ਸਵੇਰ ਦਾ ਟਾਈਮ ਹੈਗਾ, ਵੇਖ ਲਓ, ਬਣਾ ਲਓ, ਕਰ ਲਾਂਗੇ ਸਵੇਰ। ਕੋਈ ਹੈਗੀ ਸਟੋਰੀ ਤੇ ਬਣਾ ਲਓ।
ਤੇ ਬਾਕੀ ਵੀਡੀਓ ਆ ਗਈ ਆ ਹੁਸਨ ਵਾਲੇ ਚੈਨਲ ਤੇ, ਜਿਹੜੀ ਕਮੇਡੀ ਬਣਾਈ ਹੈ, ਮਤਲਬ ਵੀ ਜ਼ਿਆਦਾ ਲੰਮੀ ਨਹੀਂ ਬਣਾਈ, ਟਰਾਇਲ ਹੀ ਲੈ ਕੇ ਵੇਖਿਆ ਨਹੀਂ, ਚਾਰ ਪੰਜ ਮਿੰਟ ਦੀ ਵੀਡੀਓ ਬਣਾ ਕੇ ਵੀ ਕਿੱਦਾਂ ਦੀ ਬਣਦੀ, ਰਿਸਪੌਂਸ ਕਿੱਦਾਂ ਦੇ ਆਉਂਦੇ ਆ। ਬਾਕੀ ਅੰਕਲ ਤੁਸੀਂ ਦੱਸੋ ਕਿੱਦਾਂ ਦੀ ਬਣੀ ਹੈ?
ਬਹੁਤ ਵਧੀਆ ਬਣੀ, ਬਹੁਤ ਵਧੀਆ ਬਣੀ।
ਵਧੀਆ ਬਣੀ ਨਾ? ਇਹ ਅੰਕਲ ਨੇ ਵੇਖੀ, ਅੰਕਲ ਤੇ ਕਹਿੰਦਾ ਵਧੀਆ ਵਾ। ਬਾਕੀ ਬਾਹਰੋਂ ਲੈ ਕੇ ਕੋਈ ਵਿਖਾਈ ਨਹੀਂ ਵੀਡੀਓ ਕਹੀਂ ਕਿਸੇ ਨੂੰ, ਤੇ ਬਾਹਰੋਂ ਰਿਸਪੌਂਸ ਲਾਂਗੇ ਕਦੇ ਵੀ ਕਿੱਦਾਂ ਦੀ ਬਣੀ, ਕੀ ਹਿਸਾਬ ਕਿਤਾਬ, ਫੇਰ ਅਸੀਂ ਗਾੜੀ ਹੋਰ ਕੰਮ ਕੰਮ ਪਹਿਲੀ ਗੱਲ ਚੰਗਾ ਮਿਲੇ ਮਾੜਾ ਮਿਲੇ ਰਿਸਪੌਂਸ, ਗਾਂਹ ਅਸੀਂ ਆਪਣਾ ਹੋਰ ਵਧੀਆ ਵਧੀਆ ਕਰਾਂਗੇ, ਮਤਲਬ ਵੀ ਉਹ ਜਿਹੜੀ ਕਮੀ ਪੇਸ਼ੀ ਹੋਊਗੀ ਪੂਰੀ ਕਰ ਲਾਂਗੇ ਉਹਦੇ ਵਿੱਚ ਹੁਣ ਅਗਲੀ ਵੀਡੀਓ 'ਚ। ਕਿਉਂ ਓਏ?
ਯਾਰ ਇਹ ਵੀਡੀਓ ਦਿਖਣ ਚ ਤੁਹਾਨੂੰ ਲੱਗਣਾ ਵੀ ਇਹ ਐਂ ਚ ਬਣ ਗਈ ਆ, ਤੇ ਸਾਨੂੰ ਪਤਾ ਦੋ ਦਿਨ ਲਾਤੇ ਇਹ ਵੀਡੀਓ ਉੱਤੇ।
ਹੂੰ, ਤੁਸੀਂ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਵੀਡੀਓ ਵੇਖੋ ਮੇਰੇ ਚੈਨਲ ਤੇ ਜਾ ਕੇ, ਵਲੌਗ ਮੇਰੇ
ਹਾਂ, ਉਹਦੇ ਵਲੌਗ ਤੇ
ਉਹ ਮੈਂ ਪਾ ਦੇ ਸੱਚ ਵਿੱਚ ਹੀ।
ਇਹਦੇ ਵਲੌਗ ਕੀ ਚੈਨਲ ਦਾ ਨਾਮ ਆ Inder Samra Vlogs, Inder Samra vlogs.
vlogs.
ਤੇ ਇਹਦੇ ਹੁਸਨਪ੍ਰੀਤ ਕੱਢ ਦੋ ਤੇ ਬਸ।
ਮੇਰਾ ਤੇ ਲਿੰਕ ਥੱਲੇ ਪਾ ਦੂਗਾ ਨਾ, ਇਹਨੇ ਲਾ ਦੇਣੀ ਉਹ ਵੀਡੀਓ
ਹਾਂ, ਬਾਕੀ ਇਹ ਵੀ ਇਹਦੀ ਇਹਦੀ ਮਤਲਬ ਵੀ ਚੈਨਲ ਵਿੱਚ ਜਿਹੜੀ ਵੀਡੀਓ ਪਈ ਉਹਦਾ ਅਸੀਂ ਲਿੰਕ ਲਾ ਦਾਂਗੇ, ਇਹ ਵੀਡੀਓ ਲਾ ਦਾਂਗੇ ਵਿੱਚ ਡਿਸਕ੍ਰਿਪਸ਼ਨ ਵਿੱਚ, ਤੇ ਜਾ ਕੇ ਤੁਸੀਂ ਚੈੱਕ ਕਰ ਲਓ।
ਨੀਚੇ।
ਤੇ ਕੋਈ ਗੱਲ ਨਹੀਂ ਆ, ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾ ਕੇ ਲਿੰਕ ਓਪਨ ਕਰੋ, ਵੀਡੀਓ ਵੇਖੋ, ਕਮੈਂਟ ਕਰਕੇ ਦੱਸੋ ਕਿੱਦਾਂ ਦੀ ਬਣੀ, ਸਾਨੂੰ ਉੱਤੇ ਕੰਮ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਤੁਹਾਨੂੰ ਐਂਟਰਟੇਨਮੈਂਟ ਕਰਦੇ ਰਹੀਏ, ਵਧੀਆ ਵਧੀਆ ਕਰਾਂਗੇ।
ਹੁਣ
ਬਾਕੀ ਵੀਡੀਓ ਉਹ ਬਣੂਗੀ ਵੀ ਤੁਸੀਂ ਘਰ 'ਚ ਬਹਿ ਕੇ ਵੇਖ ਸਕੋ, ਸਾਰੀ ਫੈਮਿਲੀ ਵਿੱਚ ਬਹਿ ਕੇ ਵੇਖ ਸਕੋ। ਕੋਈ
ਗਾਲ ਨਹੀਂ ਹੋਈ ਇੱਕ ਤਰ੍ਹਾਂ ਦੀ, ਇੱਕ ਵੀ ਨਿੱਕੀ ਜੀ ਗਾਲ ਨਹੀਂ ਹੋਊ ਵੀਡੀਓ ਦੇ ਵਿੱਚ,
ਹਾਂ, ਨਿੱਕੀ ਮੋਟੀ ਗਾਲ ਵੀ ਨਹੀਂ ਹੋਊਗੀ ਵਿੱਚ।
ਜਿਹੜੀ ਅਸੀਂ ਵੀਡੀਓ ਬਣਾਵਾਂਗੇ ਹੋਰ ਕਿਹਦਾ ਕਹਿ ਨਹੀਂ ਸਕਦੇ ਇਹਦਾ।
ਹਾਂ ਓਏ ਕੀ ਗੱਲ ਆ, ਬੜੀਆਂ ਜ਼ਬਾਨਾਂ ਕੱਢਦਾ।
ਓਏ ਐਟਮੀ ਪਾਰਸ ਭਾਨਾ ਦਾ ਵਲੌਗ ਵੇਖਣਾ ਹੋਵੇ ਥੋੜਾ ਜਿਹਾ ਚੈੱਕ ਕਰ ਲੈ।
ਓਹ ਅੱਛਾ, ਆਪਣੇ ਮਿੱਤਰ ਖਲੋਤੇ ਬਾਹਰ। ਅੱਛਾ ਅੱਛਾ, ਫੈਨ ਫੋਲੋਇੰਗ। ਓਏ
ਚਪੇੜਾ ਇਹਨਾਂ ਨੇ ਵੇਖੀ, ਚਪੇੜ ਖੜਕਣੀ ਆ ਉਹਨੇ ਸੱਟ ਦੇ, ਉਹ ਸੱਟ ਇੱਧਰ ਇੱਧਰ ਚਪੇੜ ਖੜਕ ਗਈ ਆ, ਉਹਦੇ ਚਪੇੜ ਖੜਕ ਗਈ ਉਹਦੇ ਉਧਰ ਲੈ।
ਆਦਰ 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 ਆਦਰ। ਆਏ, ਤੂੰ ਹੀ ਮਾਰ ਮੰਜੇ ਤੇ, ਡਰਦਾ ਤੂੰ? ਆਏ ਆਏ,
ਉਹ ਉਹ ਸਾਈਕਲ ਵੀ ਪੁੱਟੀ ਆਉਂਦੇ ਲੈ।
ਲੜਾਈ ਹੋ ਗਈ ਇਹਨਾਂ ਦੀ ਲੜਾਈ। ਨਾ ਲੜੋ, ਮੋਟਰਸਾਈਕਲ ਆ ਗਿਆ ਜੇ।
ਲੈ ਚਿੱਚੜ ਚਿੱਚੜ ਦੀ ਚੀਟੀ ਲੱਗੀ ਲੱਗੀ ਓ ਲੈ।
ਆਏ, ਨਾ ਲੜੋ, ਲੜ ਪਏ ਨਿਆਣੇ।
ਓਏ ਲੈ,
ਆਏ ਆਏ ਆਏ,
ਓਏ ਉਹ ਖਿੱਚ ਕੇ ਰੱਖ।
ਲੜ ਪਏ, ਲੜ ਪਏ।
ਖਿੱਚ ਕੇ ਰੱਖ।
ਓਏ ਆ ਸੋਣਾ ਆ, ਦੁੱਧ ਲੈ ਗਏ ਵੀ ਦੁੱਧ ਲੈ ਆਂਦਾ। ਹੁਣ ਜਾਂਦੇ ਬਾਅਦ ਚ, ਮਤਲਬ ਵੀ ਇੰਦਰ ਮਾੜਾ ਕੰਮ ਕਰਨ ਡਿਆ ਵਾ ਤੇ ਕੰਮ ਕਰ ਲੈਣ ਤੇ ਫਿਰ ਜਾਂਦੇ ਦੁੱਧ ਬਾਬਾ ਜੀ ਘਰੇ। ਬਹੁਤ ਦਿਨ ਹੋ ਗਏ ਗਏ ਨਹੀਂ ਅਸੀਂ, ਤੇ ਹੋ ਗਏ ਉਹਨੇ ਕਰਾਂ ਕੀ ਮਾਹੌਲ ਚਾਲ ਉਥੋਂ ਦਾ, ਡੈਡੀ ਉੱਧਰ ਹੀ ਹੈ, ਤੇ ਫਿਰ ਜਾਂਦੇ ਆ। ਸੋ ਗਾਇਸ, ਚੈੱਕ ਕਰੋ, ਭੂਤੀਆ ਜਿਹਾ, ਭੂਤੀਆ ਵਿਊ ਬਣਿਆ ਪਿਆ, ਜਿਵੇਂ ਮਤਲਬ ਭੂਤਾਂ ਵਾਲੀ ਫਿਲਮਾਂ ਵਿੱਚ ਨਹੀਂ ਹੁੰਦੀਆਂ, ਉਹ ਚੀਜ਼ ਬਣੀ ਪਈ ਇੱਧਰ। ਇਹ ਇੱਥੋਂ ਵੇਖੋ ਚੈੱਕ। ਬਾਬਾ ਜੀ ਦੇ ਘਰੋਂ ਤੇ ਹੁਣ ਆ ਗਏ ਆ, ਹੁਣ ਜਾਂਦੇ ਆ ਘਰੇ ਤੇ ਘਰੇ ਜਾ ਕੇ ਰੋਟੀ ਰਾਟੀ ਖਾਂਦੇ ਆ, ਤੇ ਹੋ ਸਕੇ ਤਾਂ ਬਾਹਰ ਸੈਰ ਸੁਰ ਕਰ ਦੇਣੀ, ਤੇ ਫਿਰ ਵਲੌਗ ਐਂਡ ਕਰਕੇ ਤੇ ਐਡੀਟਿੰਗ ਕਰਕੇ ਤੇ ਸੌਂ ਜਾਂਗੇ। ਇੰਦਰ ਤੇ ਚੱਲ ਗਿਆ ਅੱਗੇ ਹੁਣ। ਸੋ ਗਾਇਸ, ਆ ਵੇਖੋ ਕਿੱਡਾ ਰੁਕ ਪਿਆ। ਓਏ, ਇਹ ਬਲੂੰਗਾ ਵਾ, ਉਹ ਬਿੱਲੀ ਥੱਲੇ ਉਤਰ ਕੇ ਭੱਜ ਗਈ। ਉੱਲੂ ਵਰਗਾ ਲੱਗਣ ਡਿਆ ਜੇ ਮੂੰਹ ਇਹਦਾ। ਹੁਣ ਆਏ ਆ ਬਾਹਰ ਸੈਰ ਕਰਨ ਤੇ ਮੈਂ ਤੇ ਇੰਦਰ। ਮਤਲਬ ਵੀ ਅੱਜ ਜਿਹੜੀ ਵੀਡੀਓ ਪਾਈ ਸੀ ਅਸੀਂ ਹੁਸਨ ਦੇ ਚੈਨਲ ਤੇ, ਵਧੀਆ ਰਿਸਪੌਂਸ ਮਿਲਿਆ। ਹੁਣ ਗਾੜੀ ਕੋਈ ਨਹੀਂ ਤੇ ਕਰਦੇ ਆ ਡਿਸਕਸ, ਅੱਜ ਰਾਤ ਕੋਈ ਲਿਖਦੇ ਆ ਫਿਰ ਸਕ੍ਰਿਪਟ ਤੇ ਚੈਨਲ ਨਵਾਂ ਬਣਾਉਂਦੇ ਆ। ਦੂਜੀ ਗੱਲ, ਐਡਰੈਸ ਆ ਡੈਡੀ ਦਾ ਰਹਿ ਗਿਆ ਆਧਾਰ ਕਾਰਡ ਉੱਥੇ ਕਰੇ। ਅਸੀਂ ਨਾ ਜਦੋਂ ਮੀਟਰ ਦਾ ਨਹੀਂ ਪਤਾ ਕਰਨ ਗਏ, ਇਹ ਚੇਤਾ ਕਰ ਰਿਪੋਰਟ ਕਰਾਉਣ ਲਿਖਾਉਣ ਗਏ ਮੀਟਰ ਦੀ।
ਚੇਤਾ ਕਰੋ, ਇੱਕ ਦਿਨ ਅਸੀਂ ਮੀਟਰ ਦੀ ਰਿਪੋਰਟ ਲਿਖਾ ਕੇ ਆਏ ਹਾਂ, ਜਿੱਦਣ ਬੰਡਾਲੇ ਗਏ ਹਾਂ, ਸਾਈਕਲ ਵਾਲਾ ਵੀਰ ਸੀ ਜਿਹੜਾ ਸਾਈਕਲ ਲੈਂਦੇ ਹਨਾ ਕਰਦਾ ਰਿਪੇਅਰ, ਉਹਦੇ ਕੋਲ ਨਹੀਂ ਲਿਖਾਇਆ ਸੀਗਾ ਇੱਕ ਅਰਜ਼ੀ ਐਪਲੀਕੇਸ਼ਨ ਘੱਟੋ ਘੱਟ ਮਹੀਨਾ ਪਹਿਲਾਂ।
ਆਹੋ, ਅਰਜੀ ਐਪਲੀਕੇਸ਼ਨ ਲਿਖਾਈ, ਡੈਡੀ ਦਾ ਆਧਾਰ ਕਾਰਡ ਮੰਗਿਆ ਉਹਨੇ। ਮਹੀਨਾ ਨਹੀਂ, ਦੋ ਤਿੰਨ ਮਹੀਨੇ ਤੇ ਮੈਨੂੰ ਵਲੌਗ ਬਣੇ ਚੱਲੇ ਆ, ਤਾਂ ਦੋ ਮਹੀਨੇ ਹੋ ਚੱਲੇ ਆ, ਡੇਢ ਦੋ ਮਹੀਨੇ ਮਤਲਬ ਹੋ ਚੱਲੇ ਆ।
ਨਹੀਂ ਨਹੀਂ, ਤਿੰਨ ਮਹੀਨੇ ਨਹੀਂ, ਡੇਢ ਕੁ ਮਹੀਨਾ ਹੋਏਗਾ, ਜਾਂ ਪਿਛਲਾ ਬਿੱਲ ਆਉਣ ਤੋਂ ਪਹਿਲਾਂ ਹੀ ਕੀਤੀ ਸੀ ਨਾ।
ਤੇ ਆਹੋ, ਤੇ ਡੇਢ ਦੋ ਮਹੀਨੇ ਹੋ ਚੱਲੇ ਆ ਨੂੰ।
ਹਾਂ,
ਤੇ ਉਰੋਂ ਦਾ ਕਿ ਆਧਾਰ ਕਾਰਡ ਉੱਥੇ ਰਹਿ ਗਿਆ। ਤੇ ਅੱਜ ਨਾ ਸਾਡੇ ਪਿੰਡ ਦਾ ਮੁੰਡਾ ਸੀ, ਵੀਰ ਹੀ ਕੋਈ, ਉਹ ਕਿਤੇ ਦੁਕਾਨ ਤੇ ਗਿਆ ਹੋਊਗਾ ਉੱਥੇ ਹੈ, ਤੇ ਉਹਨੇ ਬਾਰਾਂ ਆਧਾਰ ਕਾਰਡ ਦਿੱਤਾ ਇਹਨੂੰ, ਇਹਨੇ ਮੁੰਡੇ ਨੇ ਹੁਣ ਆਧਾਰ ਕਾਰਡ ਫੜਾਇਆ ਵੀ ਡੈਡੀ ਤੁਹਾਡੇ ਦਾ ਆਧਾਰ ਕਾਰਡ।
ਅਸੀਂ ਤਾਂ ਘਰੇ ਲੱਭਣ ਦੇ ਹਾਂ, ਲੱਭਦਾ ਨਹੀਂ ਸਾਨੂੰ ਨਵਾਂ ਦਾ।
ਅਸੀਂ ਘਰੇ ਲੱਭਦੇ ਹਾਂ ਵੀ ਆਧਾਰ ਕਾਰਡ ਗਿਆ ਕਿੱਥੇ, ਕਹਾਂ ਮੇਰੇ ਪਰਸ ਵਿੱਚ ਹੁੰਦਾ ਸੀ ਡੈਡੀ ਦਾ ਆਧਾਰ ਕਾਰਡ ਜ਼ਿਆਦਾਤਰ, ਸਾਨੂੰ ਭੁੱਲ ਗਿਆ ਚੇਤਾ ਕਿ ਉੱਥੇ ਰਹਿ ਗਿਆ ਜਦੋਂ।
ਹੂੰ,
ਤੇ ਆ ਡੈਡੀ ਦਾ ਆਧਾਰ ਕਾਰਡ ਆ ਗਿਆ ਵਾ ਕੋਲ, ਤੇ ਹੁਣ ਮੈਂ ਆਪ ਹੈਰਾਨ ਹੋਣਾ ਵੀ ਇੰਨੇ ਦਿਨਾਂ ਬਾਅਦ ਲੱਭ ਗਿਆ, ਅਗਲੇ ਵਾਪਸ ਘੱਲਤਾ ਵਾ।
ਸਾਨੂੰ ਪਤਾ ਹੀ ਨਹੀਂ ਸੀ।
ਸਾਨੂੰ ਚੇਤਾ ਹੀ ਨਹੀਂ ਸੀ ਵੀ ਉੱਥੇ ਪਿਆ ਵਾ, ਸਾਨੂੰ ਤੇ ਇਹ ਵੀ ਘਰੇ ਪਿਆ ਕਿ ਲੱਭ ਲਾਂਗੇ ਕੋਈ ਨਹੀਂ।
ਆਹੋ,
ਤੇ ਹੁਣ ਸੈਰ ਸੂਰ ਕਰਦੇ ਆ, ਕੋਈ ਨਹੀਂ, ਘਰੇ ਜਾਂਦੇ ਆ, ਆਧਾਰ ਕਾਰਡ ਸਾਂਭਦੇ ਹੁਣ। ਹੁਣ ਵੇਖੀ ਸ਼ਹਿਰ ਹੋ ਸਕਦਾ ਉਹਨੂੰ ਗਫਾ ਹੀ ਫਿਰੇ ਪਹਿਲੇ ਆਪਾਂ ਨੂੰ ਵੀ ਆਧਾਰ ਕਾਰਡ ਛੱਡ ਆਏ, ਤੁਹਾਨੂੰ ਇੱਥੇ ਲੱਭਦੇ ਰਹਿੰਦੇ ਅਸੀਂ।
ਚਲੋ ਛੱਡ ਨਹੀਂ ਹੋਣਾ, ਪਤਾ ਨਹੀਂ।
ਪਹਿਲੀ ਗੱਲ ਤਾਂ ਸਾਨੂੰ ਕਹਿੰਦੇ ਨਹੀਂ ਕੋ ਘਰ ਦੇ ਛੇਤੀ ਕਿਤੇ।
ਆਧਾਰ ਕਾਰਡ ਅਸਲੀ ਡੈਡੀ ਦੇ ਇੱਕ ਹੋਰ ਹੈਗਾ ਨਾ ਪੁਰਾਣਾ ਮਤਲਬ, ਤੇ ਇਹ ਨਵਾਂ ਪ੍ਰਿੰਟ ਕਢਵਾਇਆ ਸੀ ਇੱਕ ਤੇ ਦੋ ਹੀ।
ਆ ਪ੍ਰਿੰਟ ਕਢਵਾਇਆ ਸੀ, ਮਤਲਬ ਇਹਦੇ ਤੇ ਤੇ ਡੇਟ ਆਫ ਬਰਥ ਪੂਰੀ ਪਵਾਈ ਸੀ ਉਹ ਤੇ ਇਕੱਲੀ ਉੱਨੀ ਸੌ ਚੁਹੱਤਰ ਜਾਂ ਜਿੰਨੀ ਵੀ ਲਿਖੀ ਉਹ ਲਿਖਿਆ।
ਹੂੰ, ਆਹੋ,
ਇਹਦੇ ਤੇ ਪੂਰੀ ਡੇਟ ਆਫ ਬਰਥ ਪਵਾਈ ਸੀ ਅਸੀਂ, ਉਹਦਾ ਕਰਕੇ ਫਿਰ ਇਹ ਹੁਣ ਉੱਥੇ ਰਹਿ ਗਿਆ ਤੇ ਇਹਦੇ ਵੱਲ ਧਿਆਨ ਹੀ ਨਹੀਂ ਕਦੀ ਮਾਰਿਆ। ਘਰੇ ਇੱਕ ਹੋਰ ਆਧਾਰ ਕਾਰਡ ਹੈਗਾ ਸੀ ਨਾ। ਤੇ ਚੰਦਰਮਾ ਵੇਖੋ ਕਿੰਨਾ ਵਧੀਆ ਲੱਗਣ ਡਿਆ। ਇੱਧਰ ਸਾਰਾ ਪਿੰਡ ਆ ਸਾਈਡ ਤੇ।
ਪਰ ਤੁਸੀਂ ਪਤਾ ਕਰ, ਤੁਸੀਂ ਨਾ ਇਹੋ ਜਿਹੀ ਕਰੋ, ਸਾਡੇ ਕੋਲ ਵੀ ਗਲਤੀ ਹੋ ਗਈ ਨਾ, ਪਰ ਕਦੀ ਵੀ ਆਪਦਾ ਆਈਡੀ ਪ੍ਰੂਫ ਕਿਤੇ ਛੱਡ ਕੇ ਨਾ ਚਾਹੀਦਾ।
ਗਲਤੀ ਹੋ ਗਈ ਸਾਡੇ ਕੋਲੋਂ, ਛੱਡ ਕੇ ਨਾ ਆਓ।
ਚਲੋ ਅਸੀਂ ਤੇ ਸਿੱਖਿਆ ਇਹ ਗਲਤੀ ਤੋਂ।
ਸਹੀ ਗੱਲ ਆ, ਗਲਤੀ ਕਰ ਲਈ ਸਿੱਖ ਲਿਆ ਅਸੀਂ।
ਚਲੋ ਮਤਲਬ ਕੋਈ ਉਹੋ ਜਿਹੀ ਗੱਲ ਨਹੀਂ ਕਿ ਉਹ ਵੀ ਵੀਰ ਚੰਗਾ ਸੀ, ਆਪਣੇ ਪਿੰਡ ਦਾ ਵੀਰ ਵੀ ਸੀ, ਆਪਣਾ ਚਲ ਜਾਣਦਾ, ਆਪਣਾ ਯਾਰ ਦੋਸਤ ਆ।
ਹੂੰ ਚੱਲ ਮੁੰਡਾ ਜਾਣਦਾ ਸੀ ਆਪਣਾ ਯਾਰ ਦੋਸਤ ਹੀ। ਹਾਂ
ਚਲੋ ਆਪਣੇ ਪਿੰਡ 'ਚ ਹੋਰ ਗੱਲ ਹੁੰਦੀ, ਮੰਨ ਲਓ ਕਿਤੇ ਡਿੱਗਾ ਡੁੱਗਾ ਹੋਰ ਕਿਸੇ ਦਾ ਹੱਥ ਆ ਜੇ, ਕੋਈ ਸਕੈਮ ਸਕੂਮ ਕਰ ਜੇ ਨਾ, ਫਿਰ ਜ਼ਿਆਦਾ ਔਖਾ ਹੁੰਦਾ।
ਸਹੀ ਗੱਲ ਹੈ। ਬਾਕੀ ਹੁੰਦਾ ਵੀ ਜੇ ਕੋਈ ਮੁੰਡਾ ਆਪਾਂ ਗਲਤ ਹੋਈਏ ਨਾ, ਤੇ ਮਤਲਬ ਆਪਣੇ ਪਿੰਡ ਦਾ ਜੇ ਮੁੰਡਾ ਗਿਆ, ਉਹਨੇ ਉਹ ਚਾਹੁੰਦਾ ਤਾਂ ਛੱਡ ਕੇ ਸਕਦਾ ਵੀ ਮੈਂ ਕਿਉਂ ਖੜਾ, ਆਪੇ ਲੈ ਜਾਣਗੇ ਆ ਕੇ ਜਿਹਨੂੰ ਲੋੜ ਹੋਊ।
ਹੂੰ ਗੱਲ ਇਹ ਨਾ, ਆਪਣੇ ਸਾਰੇ ਬੰਦੇ ਚਲੋ ਆਪਣੇ ਇੱਥੇ, ਉਹਨੇ ਕੋਈ ਗੱਲ ਨਹੀਂ ਕਰਨੀ।
ਇਹ ਆ ਵੀ ਆਪਣੇ ਬੰਦੇ ਸਾਰੇ, ਉਹ ਵੀਰ ਭਰਾ ਆਪਣੇ ਸਾਰੇ।
ਸਾਡਾ ਉੱਥੇ ਰਹਿ ਗਿਆ, ਸਾਡੇ ਚਲੋ ਬੰਦੇ ਨੇ ਲੈ ਆਂਦਾ, ਚੱਲ ਘਰੇ ਆ ਗਿਆ ਹਨਾ ਸਾਡੀ ਚੀਜ਼।
ਹੂੰ ਸਹੀ ਗੱਲ ਆ। ਆ
ਪਰ ਮੰਨ ਲਓ ਵੀ ਜੇ ਸਾਡਾ ਰਾਹ 'ਚ ਡਿੱਗ ਜਾਂਦਾ, ਕੋਈ ਉਹੋ ਜਿਹੇ ਬੰਦੇ ਦਾ ਹੱਥ ਆ ਜਾਂਦਾ,
ਆ ਫੇਰ ਇਦਾਂ ਇੱਕ ਸਾਡੇ ਮੋਟਰਸਾਈਕਲ ਦੀ ਆਰਸੀ ਗਵਾਚ ਗਈ। ਸਾਡੇ ਮੋਟਰਸਾਈਕਲ ਦੀ ਨਾ ਇਦਾਂ ਆਰਸੀ ਜੰਡਿਆਲੇ ਗਏ ਤੇ
ਇਹੋ ਸੁੱਟ ਕੇ ਆਏ ਸੀ, ਮੈਂ ਨਹੀਂ ਉਦੋਂ ਗਿਆ।
ਤੇ ਆਰਸੀ ਡੇਪੀ ਕੇ ਰਾਸਤੇ ਵਿੱਚ ਉੱਥੇ ਦੁਕਾਨ ਕਿਸੇ ਦੇ ਆਰਸੀ ਡੇਪੀ, ਪੁਰਾਣੇ ਕਾਗਜ਼ ਕੱਢ ਕੇ ਵਿਖਾਉਣ ਮੋਟਰਸਾਈਕਲ ਖਣੀ ਉਦੋਂ ਵੇਚ ਕੇ ਤੇ ਸਪਲੈਂਡਰ ਵੇਚ ਕੇ ਤੇ ਪਲਸਰ ਲੈਣ ਦੀ ਸੋਚਣ ਹਾਂ।
ਹਾਂ
ਤੇ ਉਹ ਫਿਰ ਇਹ ਪਲਸਰ ਲੈ ਆਣਾ, ਸਪਲੈਂਡਰ ਰੱਖ ਲਿਆ ਉਹਦੇ ਕੋਲ ਤੇ ਆਰਸੀ ਕੱਢ ਕੇ ਨਾ ਉਹਨੂੰ ਡੀਲਰ ਨੂੰ ਵਿਖਾਉਣੇ ਕਿਤੇ ਉੱਥੇ ਡੇਪੀ ਕਿਤੇ। ਉਹ ਲਾ ਲਓ ਵੀ ਘਰੇ ਆ ਗਏ, ਆਰਸੀ ਮਹੀਨਾ ਗਵਾਚੀ ਰਹੀ ਸਾਡੀ। ਉਹ ਕਿਤੇ ਸਾਡੇ ਪਿੰਡ ਦਾ ਬੰਦਾ ਉੱਥੇ ਗਿਆ ਗਿਆ ਦੁਕਾਨ ਤੇ, ਤੇ ਉਹਨੇ ਬਾਅਦ ਕਿਹਾ ਵੀ ਤੁਹਾਡੇ ਆਰਸੀ, ਪਰ ਸਾਡੇ ਪਿੰਡ ਦਾ ਬੰਦਾ ਇੱਕ ਹੈਗਾ ਜਿਹਨੇ ਆਰਸੀ ਦਿੱਤੀ, ਉਹਨੇ ਸਾਡੇ ਕੋਲ ਹਜ਼ਾਰ ਰੁਪਇਆ ਲਿਆ ਸੀ। ਕਹਿੰਦਾ ਇਹ ਆਰਸੀ ਮੈਂ ਫੇਰ ਦੇਣੀ, ਪਹਿਲਾਂ ਹਜ਼ਾਰ ਰੁਪਇਆ ਦਿਓ। ਵੇਖ ਲਓ ਵੀ ਸਾਡੇ ਪਿੰਡ ਦਾ ਬੰਦਾ ਸੀ, ਉਹਨੇ ਸਾਡੇ ਕੋਲ ਹਜ਼ਾਰ ਰੁਪਇਆ ਲੈ ਕੇ ਫੇਰ ਆਰਸੀ ਦਿੱਤੀ। ਸਾਡੀ ਆਰਸੀ ਸਾਨੂੰ ਕੋਈ ਹਜ਼ਾਰ ਰੁਪਇਆ ਵੀ ਤੁਸੀਂ ਚਲੋ ਪਿੰਡ ਦੇ ਮਸਲਾ ਵਾ, ਕੋਈ ਗੱਲ ਨਹੀਂ, ਦੇ ਦਿਓ ਤੁਸੀਂ, ਫੇਰ ਕਿਹੜੀ ਗੱਲ। ਬਾਕੀ ਕੋਈ ਨਹੀਂ ਆ, ਸੋਚਦੇ ਹਾਂ ਔਰ ਗਾੜੀ ਵੀਡੀਓ ਵੀਡੀਓ ਫੇਰ ਸਕ੍ਰਿਪਟਾਂ ਲਿਖਦੇ ਆ। ਤੇ ਹੁਣ ਬਸ ਅਸੀਂ ਜ਼ਿਆਦਾਤਰ ਇਹ ਵਲੌਗ ਤੇ ਆਪਣਾ ਵਲੌਗਿੰਗ ਚੈਨਲ ਤੇ ਇਦਾਂ ਰਹਿਣਗੇ, ਉਹ ਹੁੰਦੇ ਰਹਿਣਗੇ। ਤੇ ਬਾਕੀ ਹੁਣ ਵੀਡੀਓ ਅਸੀਂ ਉਹੋ ਜਿਹੀਆਂ ਬਣਾਇਆ ਕਰਨੇ ਆ, ਕਾਮੇਡੀ ਸਟੋਰੀ ਟਾਈਪ।
ਅਸੀਂ ਇਹ ਸੋਚ ਅਸੀਂ ਇਹ ਸੋਚਿਆ ਵੀ ਚਲੋ ਜੇ ਆਪਣੇ ਕੋਲ ਟੈਲੈਂਟ ਹੈਗਾ ਇਹ ਚੀਜ਼ 'ਚ, ਚਲੋ ਬਾਕੀ ਦੇ ਇੰਪਰੂਵ ਬੰਦਾ ਆਂਦੇ ਨੀ ਹੁੰਦੇ ਕੰਮ ਜਦੋਂ ਕਰੇ ਹਨਾ, ਹੌਲੀ ਹੌਲੀ ਇੰਪਰੂਵ ਹੋ ਜਾਂਦਾ।
ਹਾਂ ਹੈਗਾ ਵਾ ਜਿਹੜਾ ਕੰਮ। ਹਾਂ
ਹਾਂਜੀ ਆਪਾਂ ਕਰ ਸਕਦੇ ਹਾਂ ਥੋੜਾ ਬਹੁਤ ਇੰਪਰੂਵ ਵੀ ਹੋ ਜਾਂਗੇ ਆਪਾਂ, ਹਰ ਕੋਈ ਸਿੱਖ ਕੇ ਨਹੀਂ ਆਉਂਦਾ ਕੰਮ ਨੂੰ।
ਸਹੀ ਗੱਲ,
ਜੇ ਇੰਟਰਸਟ ਹੈਗਾ ਆਪਣਾ, ਆਪਣੀ ਟੀਮ ਇੱਕ ਹਿਸਾਬ ਦੀ ਹੈਗੀ ਆ, ਇਸ ਤਰ੍ਹਾਂ ਅਸੀਂ ਦੋ ਯਾਰ ਹੋਰ ਆਪਣੇ ਵੀਰ ਭਰਾ ਗਏ ਦੋ ਚਾਰ ਜਣੇ,
ਕਿਉਂਕਿ ਹਾਂ ਤੁਹਾਨੂੰ ਦੱਸਦਾ ਬਲੌਗ ਤੇ ਅਸੀਂ ਹੁਣ ਲੱਗੇ ਬਣਾਉਣ, ਕਮੇਡੀ ਵਾਲੀਆਂ ਵੀਡੀਓ ਅਸੀਂ ਬੜੀ ਚਿਰ ਦੀਆਂ ਬਣਾਉਂਦੇ ਆ ਬਈ। ਬਸ ਵੱਖਰੀ ਗੱਲ ਨਹੀਂ ਯਾਰ, ਚੱਲੀਆਂ ਗੱਲ ਵੱਖਰੀ ਆ।
ਚਲੋ ਟਾਈਮ ਹੁੰਦਾ ਨਾ।
ਤੇ ਹਾਂ
ਚਲੋ ਠੀਕ ਹੈ, ਹੁਣ ਨਾ ਆਪਾਂ ਬਣਾਵਾਂਗੇ ਵੀਡੀਓ, ਤੁਸੀਂ ਸਬਸਕ੍ਰਾਈਬ ਕਰ ਲਓ ਚੈਨਲ, ਇੱਕ ਦੋ ਦਿਨ ਤੱਕ ਤੁਹਾਨੂੰ ਚੈਨਲ ਰਿਵੀਲ ਕਰ ਦਾਂਗੇ।
ਚੱਲ ਦੱਸ ਦਾਂਗੇ ਚੈਨਲ ਚੈਨਲ ਰਿਵੀਲ ਕਰ ਦਾਂਗੇ ਵੀ ਕਿਹੜਾ ਚੈਨਲ ਆ, ਤੇ ਕੋਈ ਗੱਲ ਨਹੀਂ
ਵੈਸੇ ਉਹ ਤਰ੍ਹਾਂ ਮੈਂ ਆਪਦੇ ਵਲੌਗ 'ਚ ਤੁਹਾਨੂੰ ਦੱਸਿਆ ਸੀਗਾ, ਚਲੋ ਕੋਈ ਗੱਲ ਨਹੀਂ, ਇੱਕ ਤਰ੍ਹਾਂ ਪ੍ਰੋਪਰ ਚੈਨਲ ਬਣਾ ਕੇ ਫੋਨ ਤੇ ਵਿਖਾਵਾਂਗੇ ਵੀ ਜਿੱਦਾਂ ਵੀ ਆਹ ਚੈਨਲ ਆ ਨਾ, ਚਲੋ ਆਹ ਤੇ ਫੋਟੋ ਆ।
ਵੀ ਆਹ ਚੈਨਲ ਆ ਜਿਵੇਂ। ਹਾਂ ਤੇ ਕੋਈ ਗੱਲ ਨਹੀਂ, ਪੱਕਾ ਵਿਖਾਵਾਂਗੇ ਤੁਹਾਨੂੰ, ਦੱਸਾਂਗੇ। ਤੇ ਫਿਰ ਤੁਸੀਂ ਸਾਡੀ ਸਪੋਰਟ ਜਿੰਨੀ ਕਰ ਸਕਦੇ ਕਰਿਓ। ਅਸੀਂ ਹੋਰ ਜਿੰਨਾ ਜਿੰਨਾ ਵੀ ਹੋ ਸਕੇ।
ਜਿਹੜਾ ਜਿਹੜਾ ਵੀਰ ਆਪਣੇ ਵਲੌਗ ਵੇਂਦਾ ਉਹ ਵੀ ਵੀਡੀਓ ਵੇਖੋ, ਉਹ 'ਚ ਤੁਹਾਨੂੰ ਜ਼ਿਆਦਾ ਮਜ਼ਾ ਆਊਗਾ। ਉਹ ਵੀਡੀਓ ਵੇਖਣ 'ਚ ਤੁਹਾਨੂੰ ਜ਼ਿਆਦਾ ਮਜ਼ਾ ਆਊਗਾ ਕਿਉਂਕਿ ਸਟੋਰੀ ਟਾਈਪ।
ਹਾਂ ਜ਼ਿਆਦਾ ਮੈਂ ਲੈ ਕਤੂਰਾ ਫੇਰ ਆ ਗਿਆ ਲੱਗਦਾ। ਜਿੰਨਾ ਵੀ ਕਤੂਰਾ ਨਾ ਰਾਹ 'ਚ ਬੈਠਾ ਸੀ, ਇਹ ਗੱਡੀ ਅੱਗੇ ਫੋਰਚੂਨਰ ਇਧਰ ਆਉਂਦੀ ਤੇ ਸਾਡੇ ਵੱਲ ਨੂੰ ਸਿੱਧੀ ਆ ਗਈ ਆ। ਵੇਖੋ ਆਵੇ ਇਹਨੂੰ ਬੰਨੇ ਕੀਤਾ ਸੀ, ਹੁਣੇ ਫੇਰ ਵਿਚਕਾਇਆ ਗਾ। ਬਾਕੀ ਜਿੰਨਾ ਵੀ ਤੁਸੀਂ ਸਾਨੂੰ ਸਪੋਰਟ ਕਰੋਗੇ, ਬਾਕੀ ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਵਿੱਚ ਮਾੜਾ ਕੰਟੈਂਟ ਨਾ ਪਾਈਏ, ਮਾੜਾ ਨਾ ਹੋ ਸਕੇ, ਮਾੜੀ ਗਾਲ ਨਾ ਕੱਢੀਏ, ਗਾਲ ਤੱਕ ਨਹੀਂ ਵਿੱਚ ਹੋਊਗੀ।
ਇਹ ਤੁਹਾਡੇ ਨਾਲ ਵਾਅਦਾ ਕਰਦੇ ਆ, ਗਾਲ ਨਹੀਂ ਹੋਊਗੀ, ਇੱਕ ਵੀ ਗਾਲ ਨਹੀਂ ਪਾਵਾਂਗੇ।
ਹਾਂ, ਵੀ ਘਰੇ ਬਹਿ ਕੇ ਵੇਖਣ ਵਾਲੀ ਵੀਡੀਓ ਹੋਊਗੀ।
ਹਾਂ, ਡਾਇਲੋਗ ਕਿਸ ਤਰੀਕੇ ਨਾਲ ਘੁਮਾ ਦਵਾਂਗੇ, ਪਰ ਗਾਲ ਨਹੀਂ ਕਰਾਂਗੇ।
ਹਾਂ, ਗਾਲ ਨਹੀਂ ਕੱਢਾਂਗੇ। ਦੂਜੀ ਗੱਲ ਇਹ, ਗਾਲ ਤਾਂ ਨਹੀਂ ਕੱਢਾਂਗੇ, ਤੇ ਬਾਕੀ ਪੰਜਾਬ ਨੂੰ ਜਿੰਨਾ ਵੀ ਹੋ ਸਕੇ ਐਂਟਰਟੇਨਮੈਂਟ ਕਰ ਸਕੀਏ, ਅਸੀਂ ਇੱਥੋਂ ਤੱਕ ਕਰਾਂਗੇ ਵੀ ਐਂਟਰਟੇਨਮੈਂਟ ਕਰੀਏ।
ਆ ਕੋਈ ਇਹ ਨਾ ਸੋਚੋ ਵੀ ਕਿਤੇ ਅਸੀਂ ਹਿੰਦੀ 'ਚ ਵਲੌਗ ਬਣਾਉਂਦੇ ਆ ਤੇ ਅਸੀਂ ਕਿਤੇ ਆਪਦੀ ਮਾਂ ਬੋਲੀ ਨੂੰ ਭੁੱਲ ਗਏ ਆ।
ਭੁੱਲ ਗਏ ਆ,
ਨਹੀਂ, ਉਹ ਚਲੋ ਆਪਣੇ ਹੁੰਦਾ ਕੰਟੈਂਟ ਹੁੰਦਾ ਵਾ। ਮੇਰੇ ਵਲੌਗ ਜਿਹੜੇ ਮੇਰੇ ਹਿੰਦੀ 'ਚ ਆ ਨਾ, ਹਾਂ, ਤੁਹਾਨੂੰ ਮੈਂ ਅੱਗੇ ਮੈਂ ਆਪਦੇ ਚੈਨਲ ਉੱਤੇ ਵੀ ਇਹ ਗੱਲ ਕਹੀ ਆ, ਅਸੀਂ ਪੰਜਾਬੀ ਚੈਨਲ ਬਣਾਵਾਂਗੇ, ਵੀਡੀਓ ਪੰਜਾਬੀ 'ਚ ਹੀ ਆਉਣਗੀਆਂ ਸਟੋਰੀ ਟਾਈਪ।
ਕੰਟੈਂਟ ਹੁੰਦਾ ਵਾ। ਇੰਦਰ ਸਮਰਾ ਵਲੌਗ ਜਾ ਕੇ ਚੈੱਕ ਕਰ ਲਿਓ। ਹੂੰ, ਸਹੀ ਹੈ।
ਤੇ ਸਾਨੂੰ ਜਦੋਂ ਪਤਾ ਲੱਗਾ ਸਾਨੂੰ ਵਧੀਆ ਰਿਸਪੌਂਸ ਮਿਲਦਾ, ਸਾਡੀਆਂ ਵੀਡੀਓ ਚੱਲਣ ਡਿਆ ਵੀ ਹਨਾ, ਤੇ ਉਹ ਤੋਂ ਫਿਰ ਬਕਾਇਦਾ ਇੱਕ ਅਸੀਂ ਹੋਰ ਚੈਨਲ ਬਣਾਵਾਂਗੇ, ਉਹ ਹਿੰਦੀ 'ਚ ਬਣਾਵਾਂਗੇ।
ਹੂੰ, ਹਿੰਦੀ 'ਚ ਬਣਾਓਗੇ ਤੇ ਹਿੰਦੀ 'ਚ ਵਿੱਚ ਸਟੋਰੀ ਟਾਈਪ
ਸਟੋਰੀ ਟਾਈਪ ਵੀਡੀਓ ਹੀ ਆਉਣਗੀਆਂ ਆਉਣਗੀਆਂ ਹਿੰਦੀ 'ਚ।
ਆਉਣਗੇ ਹਿੰਦੀ 'ਚ, ਮੈਂ ਪੰਜਾਬੀ 'ਚ ਵੱਖਰੀਆਂ, ਹਿੰਦੀ 'ਚ ਵੱਖਰੀਆਂ ਆਉਣਗੀਆਂ।
ਹਾਂ, ਦੋ ਚੈਨਲ ਬਣ, ਪਹਿਲਾਂ ਸਭ ਤੋਂ ਪੰਜਾਬੀ ਵਾਲੇ ਚੈਨਲ ਤੇ ਕੰਮ ਕਰਨਾ ਸੀ, ਉੱਤੇ ਵੇਖਣਾ, ਉਹਨੂੰ ਅੱਗੇ ਲੈ ਕੇ ਜਾਣਾ ਵੱਧ ਤੋਂ ਵੱਧ ਪੰਜਾਬੀ ਵਾਲੇ ਚੈਨਲ ਨੂੰ ਵੀ ਚੱਲੇ ਸਾਡੀ ਵੀਡੀਓ, ਜਿਹੜਾ ਪੰਜਾਬ 'ਚ ਚੱਲੇ, ਗਰੋ ਕਰੇ ਵੀ ਲੋਕੀ ਵੇਖਣ।
ਹਾਂ, ਪੰਜਾਬ, ਹਾਂ, ਚੱਲੇ ਗਰੋ ਕਰੇ, ਗਰੋ ਕਰੇ। ਬਾਕੀ ਭੈਣ ਭਰਾ ਤੁਸੀਂ ਸਾਰੇ ਨਾਲ ਜੇ, ਤੁਸੀਂ ਸਾਡੀ ਸਪੋਰਟ ਕਰਨੀ ਆ, ਤੇ ਤੁਸੀਂ ਸਪੋਰਟ ਕਰੋਗੇ ਤੇ ਅਸੀਂ ਹੋਰ ਪੰਜਾਬ ਨੂੰ ਐਂਟਰਟੇਨਮੈਂਟ, ਤੁਹਾਡੇ ਭੈਣ ਭਰਾਵਾਂ ਸਾਰਿਆਂ ਨੂੰ ਐਂਟਰਟੇਨਮੈਂਟ, ਫੈਮਲੀਆਂ ਤੱਕ ਹਾਸੇ ਖੇਡੇ ਲੈ ਕੇ ਆਵਾਂਗੇ।
ਹਾਂ ਹਾਂ ਹਾਂਜੀ। ਤੇ ਬਾਕੀ ਜਿੱਦਾਂ ਜਿੱਦਾਂ ਅਸੀਂ ਗਰੋ ਕਰਾਂਗੇ ਹਨਾ, ਫਿਰ ਟੀਮ ਵੀ ਤੁਹਾਨੂੰ ਪਤਾ ਵੱਧਦੀ ਜਾਂਦੀ ਆ, ਤੇ ਚੰਗੇ ਚੰਗੇ ਬੰਦਾ ਆਪਾਂ ਹੋਰ ਐਡ ਕਰਾਂਗੇ ਆਪਣੇ ਨਾਲ।
ਤੇ ਬਸ ਠੀਕ ਹੈ, ਟੀਮ ਵੱਧਦੀ ਜਾਂਦੀ, ਸਹੀ ਗੱਲ ਹੈ, ਸਹੀ ਹੈ।
ਬਾਕੀ ਤੁਹਾਨੂੰ ਮਿਲਦੇ ਆ ਨਵਾਂ ਚੈਨਲ ਬਣਾ ਕੇ ਤੇ ਨਵੀਂ ਸਟੋਰੀ ਵੀਡੀਓ ਦੇ ਨਾਲ।
ਤੇ ਕੋਈ ਮਿਲਦੇ ਬਾਅਦ ਤੁਹਾਨੂੰ ਹੁਣ, ਤੇ ਹੁਣ ਘਰੇ ਜਾਂਦੇ ਬਾਏ, ਸੈਰ ਸੁਰ ਕਰ ਲਈ, ਹੁਣ ਘਰੇ ਘਰੇ ਜਾਂਦੇ, ਗੱਲਾਂ ਬਾਤਾਂ ਕਰ ਲਈਆਂ, ਘਰੇ ਜਾ ਕੇ ਸੋਚਦੇ ਕੁਛ, ਤੇ ਥੋੜੇ ਦਿਨ ਤੱਕ ਆਪਾਂ ਕਰਦੇ ਹਾਂ ਤੇ ਰੈਡੀ ਵੀਡੀਓ ਤੇ ਪਾ ਦਾਂਗੇ ਚੈਨਲ ਤੇ, ਤੇ ਦੱਸ ਦਾਂਗੇ। ਹੁਣ ਜਾਂਦੇ ਆ ਘਰੇ, ਤੇ ਬਸ ਅੱਜ ਦੇ ਵਲੌਗ ਵਿੱਚ ਇਹੋ ਉਹੀ ਇਨਫੋਰਮੇਸ਼ਨ ਦੇਣੀ ਤੁਹਾਨੂੰ ਚੈਨਲ ਬਾਰੇ।
ਇਨਫੋਰਮੇਸ਼ਨ ਦੇਣੀ ਸੀ ਤੁਹਾਨੂੰ ਇੱਕ, ਫਿਰ ਨਵਾਂ ਚੈਨਲ ਬਣਾਉਣ ਲੱਗੇ ਸੀ।
ਹਾਂ, ਬਾਕੀ ਬਾਕੀ ਵਲੌਗ ਅੱਜ ਦਾ ਚੰਗਾ ਲੱਗਾ ਵਾ ਤੇ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।